ਨਾਨਕਸਰ ਦੇ ਨਾਲ ਹੀ ਡੇਢ ਦੋ ਕਿਲੋਮੀਟਰ ਤੇ ਛੇਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਸੱਚੇ ਪਾਤਸ਼ਾਹ ਜੀ ਦਾ ਸਥਾਨ ਹੈ ਗੁਰੂਸਰ। ਬਾਬਾ ਜੀ ਦੇ ਸਮੇਂ ਉੱਥੇ ਸਰੋਵਰ ਤਾਂ ਸੀ, ਪਰ ਐਵੇਂ ਕੱਚਾ ਜਿਹਾ, ਬਹੁਤਾ ਵਧੀਆ ਨਹੀਂ ਸੀ। ਬਾਬਾ ਜੀ ਕਦੇ-ਕਦੇ ਉਸ ਸਥਾਨ ਤੇ ਜਾਂਦੇ, ਨਮਸਕਾਰ ਕਰਦੇ, ਕਦੇ-ਕਦੇ ਇਸ਼ਨਾਨ ਵੀ ਕਰ ਲੈਂਦੇ ਸਨ। ਜਿਸ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਵਿੱਚ ਫਰਮਾਨ ਹੈ, ਜਿੱਥੈ ਜਾਏ ਵਹਿ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ RAM ਰਾਜੇ। ਗੁਰਸਿੱਖੀ ਸੋ ਥਾਨ ਭਾਲਿਆ, ਲੈ ਧੂਰ ਮੁਖ ਲਾਵਾ। ਬਈ ਜੋ ਵੀ ਗੁਰੂ ਦੇ ਸਿੱਖ ਹਨ, ਉਹ ਤਾਂ ਉਸ ਥਾਂ ਨੂੰ ਲੱਭਦੇ ਫਿਰਦੇ ਹਨ ਜਿੱਥੇ ਵੀ ਗੁਰੂ ਨੇ ਚਰਨ ਪਾਏ ਹਨ, ਤੇ ਫਿਰ ਸਿਰਫ ਲੱਭ ਕੇ ਛੱਡ ਹੀ ਨਹੀਂ ਦਿੰਦੇ, ਬਈ ਉੱਥੋਂ ਦੀ ਚਰਨ ਧੂੜ ਲੈ ਕੇ ਮੱਥੇ ਤੇ ਵੀ ਲਾਉਂਦੇ ਹਨ। ਸੋ ਇਸ ਕਰਕੇ ਬਾਬਾ ਨੰਦ ਸਿੰਘ ਜੀ ਮਹਾਰਾਜ ਜੀਆਂ ਨੇ ਉੱਥੇ ਪਹੁੰਚ ਕੇ ਨਤਮਸਤਕ ਹੋਣਾ, ਤੇ ਅੱਜ ਬਾਬਾ ਜੀ ਇਸ ਅਸਥਾਨ ਤੇ ਪਹੁੰਚੇ ਹੋਏ ਹਨ। ਉਸ ਸਮੇਂ ਦੇ ਮਸ਼ਹੂਰ ਰਾਗੀ ਭਾਈ ਹੀਰਾ ਸਿੰਘ ਜੀ ਬਾਬਾ ਜੀ ਦੇ ਦਰਸ਼ਨ ਕਰਨ ਆਏ। ਪਤਾ ਲੱਗਾ ਬਾਬਾ ਜੀ ਗੁਰੂਸਰ ਗਏ ਹੋਏ ਹਨ, ਉਹ ਵੀ ਉੱਥੇ ਚਲੇ ਗਏ। ਗੁਰੂ ਕੀ ਸਾਧ ਸੰਗਤ, ਬਾਬਾ ਜੀ ਉਸ ਸਮੇਂ ਇਸ਼ਨਾਨ ਕਰ ਰਹੇ ਸਨ। ਭਾਈ ਹੀਰਾ ਸਿੰਘ ਜੀ ਬੈਠ ਗਏ ਤੇ ਜਦੋਂ ਬਾਬਾ ਜੀ ਬਾਹਰ ਆਏ ਫਿਰ ਨਮਸਕਾਰ ਕੀਤੀ, ਮੱਥਾ ਟੇਕਿਆ ਤੇ ਫਿਰ ਬਚਨ ਕਰਦਿਆਂ ਕਰਦਿਆਂ ਬੇਨਤੀ ਕੀਤੀ, ਬਾਬਾ ਜੀ ਦਾਸ ਨੂੰ ਕੋਈ ਸੁਮੱਤ ਦਿਓ। ਇਹ ਹੀਰਾ ਸਿੰਘ ਨੇ ਬੇਨਤੀ ਕੀਤੀ ਸਾਧ ਸੰਗਤ, ਬਾਬਾ ਜੀ ਦਾਸ ਨੂੰ ਕੋਈ ਸੁਮੱਤ ਦਿਓ। ਤਾਂ ਬਾਬਾ ਜੀ ਕਹਿਣ ਲੱਗੇ, ਹੀਰਾ ਸਿਆਂ, ਜੇ ਕਿਸੇ ਬਈ ਗੁਰਸਿੱਖ ਦਾ ਇਸ਼ਨਾਨ ਕਰਨ ਲੱਗਿਆਂ ਕਛਹਿਰਾ ਉਤਰ ਜਾਏ ਤਾਂ ਉਸ ਨੂੰ ਕੀ ਕਰਨਾ ਚਾਹੀਦਾ? ਬਾਬਾ ਜੀ ਹੀਰਾ ਸਿੰਘ ਜੀ ਨੂੰ ਕਹਿਣ ਲੱਗੇ, ਹੀਰਾ ਸਿੰਘਾ, ਜੇ ਕਿਸੇ ਗੁਰਸਿੱਖ ਦਾ ਇਸ਼ਨਾਨ ਕਰਨ ਲੱਗਿਆਂ ਕਛਹਿਰਾ ਉਤਰ ਜਾਏ ਤਾਂ ਉਸ ਨੂੰ ਕੀ ਕਰਨਾ ਚਾਹੀਦਾ ਹੈ? ਕਿਉਂਕਿ ਚਾਹੀਦਾ ਤਾਂ ਇਸ ਤਰ੍ਹਾਂ ਹੈ ਬਈ ਜਦੋਂ ਕਛਹਿਰਾ ਬਦਲਦੇ ਹਾਂ, ਇੱਕ ਪਹੁੰਚਾ ਪਾਉਂਦੇ ਹਾਂ ਤੇ ਇੱਕ ਲਾਹੁੰਦੇ ਹਾਂ, ਪਰ ਦੋਨੋਂ ਪਹੁੰਚੇ ਉਤਰ ਜਾਣ ਤਾਂ ਫਿਰ ਸਿੱਖ ਕੀ ਕਰੇ? ਤਾਂ ਹੀਰਾ ਸਿੰਘ ਜੀ ਕਹਿਣ ਲੱਗੇ, ਬਾਬਾ ਜੀ ਮਰਿਆਦਾ ਤਾਂ ਇਹ ਹੈ ਕਿ ਪੰਜਾਂ ਪਿਆਰਿਆਂ ਦੇ ਸਾਹਮਣੇ ਮਾਫੀ ਮੰਗੇ ਜੋ ਉਹ ਸਜ਼ਾ ਲਾ ਦੇਣ ਉਸ ਨੂੰ ਪੂਰੀ ਕਰੇ। ਤਾਂ ਫਿਰ ਬਾਬਾ ਜੀ ਕਹਿਣ ਲੱਗੇ, ਬਈ ਅੱਜ ਮੇਰਾ ਕਛਹਿਰਾ ਉਤਰ ਗਿਆ ਹੈ, ਚਲੋ ਫਿਰ ਪਹਿਲਾਂ ਡੰਨ ਲਵਾ ਲਈਏ। ਹੀਰਾ ਸਿੰਘ ਕਹਿਣ ਲੱਗੇ, ਜੀ ਤੁਹਾਡਾ ਕਛਹਿਰਾ ਤਾਂ ਕੋਈ ਨਹੀਂ ਉਤਰਿਆ, ਅਸੀਂ ਵੀ ਤਾਂ ਉੱਥੇ ਹੀ ਸਾਂ। ਤਾਂ ਬਾਬਾ ਜੀ ਨੇ ਤਾੜਿਆ ਤੇ ਕਹਿਣ ਲੱਗੇ, ਬਈ ਮੈਂ ਤੇਰੀ ਗੱਲ ਕਰ ਰਿਹਾ ਹਾਂ ਕਿ ਆਪਣੀ ਕਰ ਰਿਹਾ ਹਾਂ? ਮੈਨੂੰ ਪਤਾ ਹੈ ਕਿ ਤੈਨੂੰ ਪਤਾ ਹੈ, ਚਲੋ ਪਹਿਲਾਂ ਭੁੱਲ ਬਖਸ਼ਾਈਏ। ਤਾਂ ਬਾਬਾ ਜੀ ਸਾਧ ਸੰਗਤ ਆ ਗਏ। nanaksar ਤਾਂ ਪਹਿਲਾਂ ਹੀ ਬਹੁਤ ਸੰਗਤ ਦਰਸ਼ਨਾਂ ਨੂੰ ਬੈਠੀ ਸੀ ਕਿ ਕਦੋਂ ਬਾਬਾ ਜੀ ਦਰਸ਼ਨ ਦੇਣਗੇ, ਤੇ ਅਰਦਾਸਾਂ ਪਏ ਕਰ ਰਹੇ ਸਨ, ਕਿਉਂਕਿ ਪਿਆਰ ਵਾਲਿਆਂ ਦੀ ਆਵਾਜ਼ ਹੈ, ਉਹਨਾਂ ਵਾਸਤੇ ਤਾਂ ਇੱਕ ਘੜੀ ਦਾ ਵਿਛੋੜਾ ਵੀ ਯੁੱਗਾਂ ਦੇ ਬਰਾਬਰ ਹੈ। ਇੱਕ ਘੜੀ ਦਿਨ ਸਮੂਹ ਕੋ ਬਹੁਤ ਦਿਹਾਰੇ, ਮਨ ਨਾ ਰਹੇ ਕੈਸੇ ਮਿਲੂੰ ਪਿਆਰੇ। ਇਸ ਤਰ੍ਹਾਂ ਸੰਗਤਾਂ ਅਰਦਾਸਾਂ ਪਈਆਂ ਕਰਦੀਆਂ ਹਨ। ਪਰ ਬਾਬਾ ਜੀ ਜਦੋਂ ਸੰਗਤ ਵਿੱਚ ਆ ਕੇ ਖਲੋਤੇ ਨਾ ਸਾਧ ਸੰਗਤ, ਗਲ ਵਿੱਚ ਪੱਲਾ ਪਾਇਆ ਹੈ, ਹੱਥ ਜੋੜੇ ਹੋਏ ਹਨ, ਸਾਰੀ ਸੰਗਤ ਬੜੀ ਹੈਰਾਨ ਹੋਈ ਤੇ ਇੱਕਦਮ ਸਨਾਟਾ ਛਾ ਗਿਆ। ਤਾਂ ਬਾਬਾ ਜੀ ਨੇ ਆਪਣੇ ਬਚਨ ਨੂੰ ਦੁਹਰਾਇਆ ਤੇ ਕਹਿਣ ਲੱਗੇ, ਗੁਰੂ ਕੀ ਸੰਗਤ, ਅੱਜ ਮੇਰੇ ਕੋਲੋਂ ਇੱਕ ਗੁਨਾਹ ਹੋ ਗਿਆ ਹੈ। ਗੁਰੂ ਕੀ ਸਾਧ ਸੰਗਤ, ਅੱਜ ਮੇਰੇ ਕੋਲੋਂ ਇੱਕ ਗੁਨਾਹ ਹੋ ਗਿਆ ਹੈ, ਮੇਰਾ ਕਛਹਿਰਾ ਉਤਰ ਗਿਆ ਹੈ ਤੇ ਗੁਰੂ ਕੇ ਸਿੱਖ ਲਈ ਬਈ ਇਹ ਗੁਨਾਹ ਬਹੁਤ ਭਾਰੀ ਹੈ, ਇਸ ਲਈ ਤੁਸੀਂ ਕਿਰਪਾ ਕਰੋ, ਪੰਜ ਸਿੰਘ ਖੜੇ ਹੋ ਕੇ ਮੈਨੂੰ ਡੰਨ ਲਾਓ ਤਾਂ ਕਿ ਮੇਰਾ ਗੁਨਾਹ ਬਖਸ਼ਿਆ ਜਾਵੇ। ਗੁਰੂ ਕੀ ਸਾਧ ਸੰਗਤ, ਹੁਣ ਕੌਣ ਖੜਾ ਹੋਵੇ ਜੋ ਬਾਬਾ ਜੀ ਨੂੰ ਡੰਨ ਲਾਵੇ? ਕਹਿਣ ਲੱਗੇ, ਕਿਉਂ ਬਈ ਗੁਨਾਹਗਾਰ ਤੁਹਾਡੇ ਸਾਹਮਣੇ ਖੜਾ ਹੈ ਤੇ ਤੁਸੀਂ ਡੰਨ ਨਹੀਂ ਲਾਉਂਦੇ? ਜਦੋਂ ਤਿੰਨ ਚਾਰ ਵਾਰ ਬਾਬਾ ਜੀ ਨੇ ਆਖਿਆ ਤਾਂ ਪੰਜ ਸਿੰਘ ਡਰਦੇ ਡਰਦੇ ਖੜੇ ਹੋਏ, ਕਿਉਂਕਿ ਸਾਧ ਸੰਗਤ ਤੋਂ ਡਰਦੇ ਸਨ ਕਿ ਪਤਾ ਨਹੀਂ ਬਾਬਾ ਜੀ ਦੇ ਬਚਨ ਵਿੱਚ ਕੀ ਰਾਜ ਹੈ। ਆਖਰ ਇਹਨਾਂ ਨੇ ਖੜੇ ਹੋ ਕੇ ਡੰਨ ਇਹ ਲਾਇਆ ਕਿ ਬਾਬਾ ਜੀ ਤੁਸੀਂ ਪੰਜ ਵਾਰੀ ਵਾਹਿਗੁਰੂ ਆਖੋ, ਪੰਜ ਵਾਰੀ ਵਾਹਿਗੁਰੂ ਆਖੋ। ਤਾਂ ਸਤ ਵਚਨ ਕਰਕੇ ਜਦੋਂ ਬਾਬਾ ਜੀਆਂ ਨੇ ਗੁਰੂ ਕੀ ਸਾਧ ਸੰਗਤ ਪੰਜ ਵਾਰ ਵਾਹਿਗੁਰੂ ਆਖਿਆ ਨਾ, ਵਾਹਿਗੁਰੂ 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 ਵਾਹਿਗੁਰੂ, ਜਦੋਂ ਪੰਜ ਵਾਰੀ ਵਾਹਿਗੁਰੂ ਆਖਿਆ ਤਾਂ ਦੱਸਦੇ ਹਨ ਉਸ ਵੇਲੇ ਸੁਣਨ ਵਾਲੇ ਅਚਰਜ ਸਨ, ਬਈ ਇਤਨੀ ਮਿੱਠੀ ਆਵਾਜ਼।
ਤੇ ਇਤਨੀ ਗੂੰਜੀ ਜ਼ਮੀਨ ਤੇ ਅਸਮਾਨ ਵੀ ਨਾਲ ਹੀ ਗੂੰਜ ਪਿਆ ਸਾਧ ਸੰਗਤ, ਕਿਉਂਕਿ ਸਤਿਗੁਰਾਂ ਦੇ ਵਚਨ ਹਨ, ਗੁਰਮੁਖ ਰੋਮ ਰੋਮ ਹਰ ਧਿਆਵੈ। ਬਈ ਜਦੋਂ ਗੁਰਮੁਖ ਨਾਮ ਜਪਦਾ ਹੈ ਤਾਂ ਉਸ ਦੇ ਰੋਮ ਰੋਮ ਵਿੱਚੋਂ ਆਵਾਜ਼ ਆਉਂਦੀ ਹੈ। ਤੇ ਬਾਬਾ ਜੀ ਨਾਲੋਂ ਸਾਧ ਸੰਗਤ ਵੱਡਾ ਗੁਰਮੁਖ ਹੋਰ ਕੌਣ ਹੋਵੇਗਾ? ਤੇ ਜਦੋਂ ਬਾਬਾ ਜੀ ਬੈਠੇ ਤਾਂ ਭਾਈ ਹੀਰਾ ਸਿੰਘ ਨੇ ਫਿਰ ਬੇਨਤੀ ਕੀਤੀ ਸਾਧ ਸੰਗਤ, ਜੋ ਪਹਿਲਾਂ ਬੇਨਤੀ ਕਰ ਰਿਹਾ ਸੀ, ਤੇ ਆਖਣ ਲੱਗੇ, ਬਾਬਾ ਜੀ ਕੋਈ ਸਮੱਤ ਬਖਸ਼ੋ। ਤਾਂ ਬਾਬਾ ਜੀ ਕਹਿਣ ਲੱਗੇ, ਹੀਰਾ ਸਿੰਘ ਜੀ ਅਜੇ ਸਮਝ ਨਹੀਂ ਆਈ? ਉਹ ਭਲਿਆ ਅਜੇ ਸਮਝ ਨਹੀਂ ਆਈ, ਇਹ ਜੋ ਕੁਝ ਵੀ ਮੈਂ ਕੀਤਾ ਹੈ ਇਹ ਸਮੱਤ ਬਖਸ਼ਣ ਵਾਸਤੇ ਤਾਂ ਕੀਤਾ ਹੈ। ਹੀਰਾ ਸਿਆਂ, ਮੇਰਾ ਕੋਈ ਕਛਹਿਰਾ ਨਹੀਂ ਸੀ ਉਤਰਿਆ, ਨਾ ਹੀ ਮੈਂ ਉਤਰਨ ਦਿੰਦਾ ਹਾਂ। ਇਹ ਤਾਂ ਮੈਂ ਅਮਲ ਕਰਕੇ ਸਮਝਾਇਆ ਹੈ ਕਿ ਜੇ ਗੁਰੂ ਕਾ ਸਿੱਖ ਹੋਵੇ ਤੇ ਦੁਨੀਆ ਉਸ ਨੂੰ ਜਿਤਨਾ ਮਰਜ਼ੀ ਵੱਡਾ ਸਮਝਣ ਲੱਗ ਜਾਵੇ, ਭਾਵੇਂ ਦੁਨੀਆ ਉਸ ਦਾ ਕਿਤਨਾ ਵੀ ਸਤਿਕਾਰ ਕਰੇ, ਪਰ ਜੇ ਉਸ ਕੋਲੋਂ ਕਦੇ ਜਾਣੇ ਜਾਂ ਅਣਜਾਣੇ ਭੁੱਲ ਗਲਤੀ ਹੋ ਜਾਵੇ ਤਾਂ ਉਹ ਸੰਗਤ ਵਿੱਚ ਖੜਾ ਹੋ ਕੇ ਭੁੱਲ ਮੰਨ ਲਵੇ। ਇਸ ਹੈਂਕੜ ਵਿੱਚ ਨਾ ਰਹੇ ਕਿ ਮੇਰਾ ਤਾਂ ਦੁਨੀਆ ਸਤਿਕਾਰ ਕਰਦੀ ਹੈ, ਮੈਂ ਭਾਵੇਂ ਗਲਤੀ ਵੀ ਕਰ ਲਵਾਂ, ਭੁੱਲ ਨਾ ਮੰਨਾਂ, ਕਿਉਂਕਿ ਮੇਰੀ ਇਸ ਗੱਲ ਵਿੱਚ ਹੱਤਕ ਹੈ। ਤਾਂ ਬਾਬਾ ਜੀ ਕਹਿਣ ਲੱਗੇ, ਬਈ ਇੱਕ ਪਾਸੇ ਦੁਨੀਆ ਦੀ ਇੱਜ਼ਤ ਹੈ ਤੇ ਇੱਕ ਪਾਸੇ ਗੁਰੂ ਨਾਨਕ ਦੀ ਦਰਗਾਹ ਦੀ ਇੱਜ਼ਤ ਹੈ। ਹੁਣ ਦੇਖ ਲਵੇ ਕਿ ਕਿਹੜੀ ਇੱਜ਼ਤ ਵਿੱਚ ਸੁੱਖ ਸਮਝਦਾ ਹੈ। ਬਈ ਦੁਨੀਆ ਦੀ ਇੱਜ਼ਤ ਕੁਝ ਸਮੇਂ ਲਈ ਹੈ ਤੇ ਦਰਗਾਹ ਦੀ ਇੱਜ਼ਤ ਸਦਾ ਲਈ ਹੈ। ਜਿਸ ਵੇਲੇ ਇਹ ਸਾਰੀ ਗੱਲ ਦਾ ਖੁਲਾਸਾ ਬਾਬਾ ਜੀ ਨੇ ਗੁਰੂ ਕੀ ਸਾਧ ਸੰਗਤ ਭਾਈ ਹੀਰਾ ਸਿੰਘ ਦੇ ਅੱਗੇ ਖੋਲ੍ਹਿਆ ਤਾਂ ਭਾਈ ਹੀਰਾ ਸਿੰਘ ਜੀ ਚਰਨਾਂ ਤੇ ਢਹਿ ਪਏ ਤੇ ਕਹਿਣ ਲੱਗੇ, ਬਾਬਾ ਜੀ ਤੁਸੀਂ ਧੰਨ ਹੋ, ਤੁਸੀਂ ਧੰਨ ਹੋ, ਸਾਨੂੰ ਸਮੱਤ ਬਖਸ਼ਣ ਵਾਸਤੇ ਐਡੇ ਨਿਮਰਤਾ ਵਿੱਚ ਆ ਕੇ ਆਪਣੇ ਆਪ ਨੂੰ ਗੁਨਾਹਗਾਰ ਦੱਸ ਕੇ ਤੇ ਸਾਡੇ ਉੱਤੇ ਪਰ ਉਪਕਾਰ ਕੀਤਾ ਹੈ। ਬਾਬਾ ਜੀ ਅਸੀਂ ਤੁਹਾਡਾ ਦੇਣਾ ਕਦੇ ਵੀ ਨਹੀਂ ਦੇ ਸਕਦੇ। ਗੁਰੂ ਕੀ ਸਾਧ ਸੰਗਤ, ਅੱਜ ਬਾਬਾ ਨੰਦ ਸਿੰਘ ਜੀ ਦੀ ਜੈ ਜੈਕਾਰ ਸਾਰੀ ਦੁਨੀਆ ਵਿੱਚ ਆ ਕਿਉਂ ਹੋ ਰਹੀ ਹੈ? ਕਿਉਂਕਿ ਬਾਬਾ ਜੀ ਐਸੇ ਮਹਾਂਪੁਰਖ ਸਨ ਜਿਨ੍ਹਾਂ ਬਾਬਤ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਫਰਮਾਉਂਦੇ ਹਨ ਕਿ ਜੋ ਕਿਛ ਕਰੈ ਸੋਈ ਪ੍ਰਭ ਮਾਨੈ, ਓਏ RAM ਨਾਮ ਰੰਗ ਰਾਤੇ, ਤਿਨ ਕੀ ਸੋਭਾ ਸਭਨੀ ਥਾਈ, ਜਿਨ ਪ੍ਰਭ ਕੇ ਚਰਨ ਪ੍ਰਾਤੇ। ਜੋ ਕੁਝ ਮੇਰਾ ਵਾਹਿਗੁਰੂ ਕਰਦਾ ਹੈ ਉਸ ਨੂੰ ਭਲਾ ਕਰਕੇ ਮੰਨਣਾ ਤੇ ਹਰ ਵਕਤ ਵਾਹਿਗੁਰੂ ਨਾਮ ਵਿੱਚ ਰੰਗੇ ਰਹਿਣਾ, ਬਈ ਉਹਨਾਂ ਦੀ ਸੋਭਾ ਫਿਰ ਹਰ ਥਾਂ ਤੇ ਹੁੰਦੀ ਹੈ। ਤਿਨ ਕੀ ਸੋਭਾ ਸਭਨੀ ਥਾਈ, ਜਿਨ ਪ੍ਰਭ ਕੇ ਚਰਨ ਪ੍ਰਾਤੇ। ਇਸੇ ਵਾਸਤੇ ਅੱਜ ਹਰ ਥਾਂ ਤੇ ਸਾਧ ਸੰਗਤ ਬਾਬਾ ਜੀ ਦੀ ਜੈ ਜੈਕਾਰ ਹੋ ਰਹੀ ਹੈ। ਕਰਨੀ ਤੋਂ ਬਿਨਾਂ ਸਾਧ ਸੰਗਤ ਵਡਿਆਈ ਨਹੀਂ ਹੁੰਦੀ। ਸਤਿਗੁਰ ਬਾਣੀ ਵਿੱਚ ਆਖਿਆ ਹੈ, ਇਸ ਮਨੁੱਖ ਨੂੰ ਸੰਬੋਧਨ ਕਰਕੇ ਭਾਈ ਨਾਮ ਜਪੋ ਜੀ, ਕਿਵੇਂ ਜਪੀਏ? ਤਾਂ ਸਾਹਿਬ ਆਖਦੇ ਹਨ, ਰਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਸੋ ਬਾਬਾ ਜੀ ਨੇ ਨਾਮ ਜਪਿਆ, ਫਿਰ ਨਾਮ ਦੀ ਬਦੌਲਤ ਅੱਜ ਕੁੱਲ ਦੁਨੀਆ ਵਿੱਚ ਬਾਬਾ ਜੀ ਦੀ ਜੈ ਜੈਕਾਰ ਹੋ ਰਹੀ ਹੈ। ਸਾਧ ਸੰਗਤ, ਪਹਿਲਾਂ ਵੀ ਆਪ ਜੀ ਨੇ ਇੱਕ ਸਾਖੀ ਸਰਵਣ ਕੀਤੀ ਸੀ, ਜਦੋਂ ਸੰਤ ਖੁਦਾ ਸਿੰਘ ਜੀ ਨੇ ਆਖਿਆ ਸੀ, ਮਹਾਂਪੁਰਖੋ ਆ ਲੰਗੋਟ ਪਹਿਨ ਲਓ, ਕਿਉਂਕਿ ਬਾਬਾ ਜੀ ਦੀ ਨਿਰਬਲਤਾ ਹੋਣ ਕਰਕੇ, ਸਰੀਰ ਕਮਜ਼ੋਰ ਹੋਣ ਕਰਕੇ, ਬੰਦਗੀ ਕਰਨ ਕਰਕੇ ਜਦੋਂ ਕਸ਼ਹਿਰਾ ਬਦਲਣ ਲੱਗੇ ਤਾਂ ਡਿੱਗ ਪੈਂਦੇ ਹਨ, ਕਸ਼ਹਿਰਾ ਗਿੱਲਾ ਹੋ ਜਾਂਦਾ ਹੈ। ਸੰਤ ਖੁਦਾ ਸਿੰਘ ਜੀ ਕਹਿੰਦੇ ਹਨ, ਬਾਬਾ ਜੀ ਲੰਗੋਟ ਪਹਿਨ ਲਓ। ਤੇ ਉਸ ਵੇਲੇ ਬਾਬਾ ਜੀ ਨੇ ਆਖਿਆ ਸੀ, ਸਾਧ ਸੰਗਤ ਆਪ ਜੀ ਨੇ ਸਾਖੀ ਸਰਵਣ ਕੀਤੀ ਹੈ ਕਿ ਮਹਾਂਪੁਰਖੋ ਤੁਸੀਂ ਸਾਨੂੰ ਗੁਰੂ ਨਾਲੋਂ ਤੋੜਨਾ ਚਾਹੁੰਦੇ ਹੋ, ਅਸੀਂ ਸਿਰ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਜੀ ਨੂੰ ਭੇਟ ਕੀਤਾ ਹੈ, ਅਸੀਂ ਕਲਗੀਧਰ ਪਾਤਸ਼ਾਹ ਜੀ ਦੇ ਸਿੰਘ ਹਾਂ, ਅਸੀਂ ਗੁਰੂ ਤੋਂ ਮੁਨਕਰ ਨਹੀਂ ਹੋ ਸਕਦੇ। ਸੋ ਸਾਧ ਸੰਗਤ, ਅੱਜ ਬਾਬਾ ਜੀ ਨੇ ਸਮਤ ਬਖਸ਼ਿਸ਼ ਕੀਤੀ ਹੈ। ਜੇ ਕਿਤੇ ਕਸ਼ਹਿਰਾ ਜਾਣੇ ਅਣਜਾਣੇ ਲਹਿ ਜਾਏ ਤਾਂ ਸਾਨੂੰ ਇਸ ਦੀ ਸਜ਼ਾ ਲਵਾ ਲੈਣੀ ਚਾਹੀਦੀ ਹੈ, ਆਪਣੀ ਭੁੱਲ ਮੰਨ ਲੈਣੀ ਚਾਹੀਦੀ ਹੈ, ਤਾਂ ਕਿ ਗੁਰੂ ਦੀਆਂ ਬਖਸ਼ਿਸ਼ਾਂ ਪ੍ਰਾਪਤ ਹੋਣ। ਕਿਉਂਕਿ ਗੁਰੂ ਸਾਹਿਬ ਜੀ ਦੇ ਵਚਨ ਹਨ, ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹੀ। ਸੋ ਬਾਬਾ ਜੀ ਰਹਿਤ ਵਹਿਤ ਦੇ ਪੂਰਨ ਧਾਰਨੀ, ਇਸ ਕਰਕੇ ਅੱਜ ਬਾਬਾ ਜੀ ਦੀ ਜੈ ਜੈਕਾਰ ਹੋ ਰਹੀ ਹੈ ਜੀ। ਬਾਬਾ ਜੀ ਦੀਆਂ ਹੋਰ ਅਨੇਕਾਂ ਸਾਖੀਆਂ ਸਰਵਣ ਕਰਨ ਲਈ ਇਸ YouTube channel ਨੂੰ ਸਬਸਕ੍ਰਾਈਬ ਕਰਨ ਦੀ ਕਿਰਪਾਲਤਾ ਕਰਨੀ ਜੀ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਿਸ਼ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।